ਸੜਕ ਦੇ ਉੱਤੇ ਰੋਡ ਵੇਸ ਦੀ ਬੱਸ ਨੇ ਕਈ ਪਲਟੀਆਂ ਖਾਧੀਆਂ ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਹਾ ਜਾ ਰਿਹਾ ਹੈ ਕਿ ਪੀ ਆਰਟੀਸੀ ਦੀ ਬੱਸ ਤੇ ਟਰੱਕ ਦੇ ਵਿਚਾਲੇ ਟੱਕਰ ਹੋ ਗਈ ਤੇ ਬੱਸ ਸੜਕ ਤੇ ਪਲਟ ਜਾਂਦੀ ਹੈ ਜਿਸ ਦੇ ਦੌਰਾਨ ਕਈ ਸਵਾਰੀਆਂ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ ਜਿਨ੍ਹਾਂ ਦੇ ਵਿੱਚੋਂ ਕੁਝ ਸਵਾਰੀਆਂ ਦੀ ਹਾਲਤ ਗੰਭੀਰ ਬਣੀ ਹੋਈ ਹੈ ਦੱਸਿਆ ਜਾ ਰਿਹਾ ਕਿ ਬੱਸ ਦੇ ਵਿੱਚ ਫਸੀਆਂ ਸਵਾਰੀਆਂ ਨੂੰ ਖਿੜਕੀਆਂ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਗਿਆ ਜ਼ਖਮੀ ਸਵਾਰੀਆਂ ਨੂੰ ਵਕਫ ਵਕ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਸੋ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਨਵਾਂ ਬੱਸ ਅੱਡਾ ਨੇੜੇ ਇਹ ਵੱਡਾ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਕਿ ਬੱਸ ਦੇ ਵਿੱਚ 20 ਦੇ ਕਰੀਬ ਸਵਾਰੀਆਂ ਬੈਠੀਆਂ ਹੋਈਆਂ ਸਨ ਇਨਾਂ ਦੇ ਵਿੱਚ ਡਰਾਈਵਰ ਅਤੇ ਕੰਡਕਟਰ ਨੂੰ ਹੀ ਜ਼ਿਆਦਾ ਸੱਟਾਂ ਲੱਗੀਆਂ ਨੇ ਦੱਸਿਆ ਜਾ ਰਿਹਾ ਹੈ ਕਿ ਬੱਸ Shimla ਤੋਂ Bhatinda ਜਾ ਰਹੀ ਸੀ ਤਾਂ ਇਸ ਦੌਰਾਨ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚਦੀ ਹੈ ਜਿਨ੍ਹਾਂ ਨੇ ਜ਼ਖਮੀ ਸਫਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕਢਾਉਣ ਦੇ ਵਿੱਚ ਮਦਦ ਕੀਤੀ ਹੈ ਸੋ ਤਸਵੀਰਾਂ ਤੁਹਾਡ ਨਾਲ ਸਾਂਝੀਆਂ ਕਰਿਆ ਹਾਲਾਕਿ ਜਾਨੀ ਨੁਕਸਾਨ ਨਹੀਂ ਹੋਇਆ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਰੁੱਕ ਲੈਂਦੇ ਆ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਬਣੇ ਹੋਏ ਨੇ ਸਰੇ ਬਸ Shimla ਤੋਂ ਆ ਰਹੀ ਸੀ ਜੀ 3 ਵਜੇ ਦੇ ਕਰੀਬ ਇਹ ਹਾਦਸਾ ਹੋਇਆ ਸੀ ਰਾਤ ਨੂੰ ਲਾਈਟਸ ਆਫ ਹੋਣ ਕਰਕੇ ਟਰੱਕ ਸਪੀਡ 'ਚ ਆ ਰਿਹਾ ਸੀ ਜੀ ਇਦੇ ਵਿੱਚ ਅੱਗੇ ਵੱਜਿਆ ਹੀ ਜਿਹਦੇ ਨਾਲ ਉਹਦੇ ਸਾਹਮਣੇ ਵਾਲੀ ਸਾਈਡ ਤੇ ਲਾਈਟਸ ਦੇ ਕੋਲ ਟੱਕਰ ਹੋ ਕੇ ਪਲਟ ਗਈ ਜਿਸ ਵਿੱਚ ਇਹਦੇ ਵਿੱਚ 20 ਬਾਈ ਦੇ ਕਰੀਬ ਸਵਾਰੀਆਂ ਕੰਡਕਟਰ ਤੇ ਡਰਾਈਵਰ ਸੀਗਾ ਹੀ ਜਿਨ੍ਹਾਂ ਨੂੰ ਪਲਟਣ ਦੀ وجہ ਤੋਂ ਜਿਵੇਂ ਸ਼ੀਸ਼ੇ ਵਗੈਰਾ ਟੁੱਟਣ ਦੀ وجہ ਤੋਂ ਕੁਝ ਤਾਮਾਮੋਲੀ ਸੱਟਾਂ ਆਈਆਂ ਹੀ ਡਰਾਈਵਰ ਤੇ ਕੰਡਕਟਰ ਨੂੰ ਥੋੜੀ ਸੀਰੀਅਸ ਆਈ ਹੈ ਹੀ ਔਰ ਰਜਿੰਦਰਾ ਚ ਨਹੀਂ ਬਾਕੀ ਨਾਲ ਹੀ ਹਸਪੀਟਲ ਆਈ ਉਹਨਾਂ ਨੂੰ ਨਾਲ ਹੀ ਇਧਰ ਕਰ ਦਿੱਤਾ ਗਿਆ ਸੀ ਐਸਐਸਐਫਟੀ ਟੀਮ ਨੇ ਵੀ ਆ ਕੇ ਜਿੰਨੀ ਕ ਹੈਲਪ ਹੋ ਸਕਦੀ ਹੈ ਸਾਰੀ ਕਰਵਾਈ ਬੱਸ ਨੂੰ ਇੱਕ ਸਾਈਡ ਤੇ ਕਰਵਾਇਆ ਤਾਕੀ ਟ੍ਰੈਫਿਕ ਬਲੌਕ ਨਾ ਹੋਵੇ ਤੇ ਹਾਈਡਰਾ ਵਗੈਰਾ ਨੂੰ ਬੁਲਾ ਕੇ ਅਰੇਂਜਮੈਂਟ ਤਿਆਰ ਕਰਵਾਏ ਤਾਂ ਕਿ ਨੂੰਨ ਸਿੱਧੀ ਕਰਵਾ ਕੇ ਅਸੀਂ ਸਾਈਡ ਤੇ ਕਰਵਾ ਦਈਏ ਹੁਣ ਕੋਈ ਬੱਚੇ ਜਾਂ ਬਜ਼ੁਰਗ ਨਹੀਂ ਸੀਗੇ ਸਾਰੇ ਅਡਲਟ ਸੀ ਸੀਗੇ ਜ਼ਿਆਦਾ ਛੋਟੇ ਬੱਚੇ ਨਹੀਂ ਸੀਗੇ ਹਾਂਜੀ ਥੋੜੇ ਬਹੁਤ ਏਜਡ ਵੀ ਹੈਗੇ ਸੀਗੇ ਮਾਮੂਲੀ ਲੱਗਿਆ ਨੇ ਸਰ ਜਿਵੇਂ ਸਕਰਾਚੀਜ਼ ਆਂਦੇ ਨੇ ਬਸ ਦੇ ਉਹ ਕਿਉਂਕਿ ਪਲਟੇ ਪਲਟਣ ਦੀ ਵਜ੍ਹਾ ਤੋਂ ਉੱਪਰ-ਨੀਚੇ ਜਿਵੇਂ ਗੋਡੇ ਵਗੈਰਾ ਵੱਜਦੇ ਨਹੀਂ ਜ਼ਰਾ ਫੁਰ ਆ ਜਾਂਦੀ ਹੈ ਜਿਵੇਂ ਮਾੜੀ ਮੋਟੀ ਸਾਟੀ ਉੱਧਰ ਥੋੜੀ ਬਹੁਤ ਸੱਟ ਲੱਗੀਆਂ ਨੇ ਵਿਚਾਰ ਹੈ ਗਿਆ ਸਰ ਸਬਦਾ ਵਿਚਾਰ ਹੈ ਗਿਆ ਹੀ ਉਹ ਡਰਾਈਵਰ ਦੇ ਨਾਲ ਕਰਦੀ ਹੈ ਕਿ ਉਹਨਾਂ ਨੂੰ ਜ਼ਿਆਦਾ ਲੱਗਿਆ ਨਹੀਂ ਕਿੰਨੀ ਹੈ ਤਾਂ ਪਤਾ ਤੁਸੀਂ ਉਹਨਾਂ ਦੇ ਜਾਂ ਕਿੰਨੀ ਦੀ ਉਹ ਉਹ ਸਰ ਜਿਵੇਂ 프ਰੰਟ ਤੇ ਸੀਗੇ ਤੇ 프ਰੰਟ ਤੋਂ ਥੋੜਾ ਪਤਾ ਹੈ ਤੁਹਾਨੂੰ ਡਰਾਈਵਰ ਦੀ ਸੀਟ ਥੋੜੀ ਨੀਵੀਂ ਵਗੈਰਾ ਵੀ ਹੁੰਦੀ ਐ ਸੋ ਉਸ ਵਜ੍ਹਾ ਤੋਂ ਥੋੜਾ ਬਹੁਤ ਜ਼ਿਆਦਾ ਉਹਨਾਂ ਨੂੰ ਹਿੱਟ ਹੋ ਗਿਆ ਤੇ ਕਨੈਕਟਰ ਵੀ ਜਿਵੇਂ ਅੱਗੇ ਹੀ ਸੀਗੇ ਉਹਨਾਂ ਨੂੰ ਥੋੜਾ ਜ਼ਿਆਦਾ ਬਲੀਡਿੰਗ ਵਗੈਰਾ ਹੋਈ ਐ ਤਾਂ ਬਸ ਪਰ ਉਹ ਵੀ ਸੀਖ ਨਹੀਂ ਰਜਿੰਦਰਾ ਜਦਾਕਲ ਨਹੀਂ ਨਾਰਮਲ ਨੇ ਉਹਨਾਂ ਦੇ ਨਾਲ ਦੇ ਮੈਂਬਰਸ ਉਥੇ ਨਾਲ ਨਹੀਂ ਉਹਨਾਂ ਕਾਰਵਾਈ ਕਰ ਰਹੀ ਆ ਉਹਨਾਂ ਵਿਚਾਰ ਸਰ ਜਿੰਨਾ ਸਾਨੂੰ ਸਾਡੀ ਟ੍ਰੇਨਿੰਗ ਦੇ ਕੇ ਸਿਖਾਇਆ ਗਿਆ ਸਾਡਾ ਜਿੰਨਾ ਫਰਜ਼ ਹੈ ਅਸੀਂ ਸਾਨੂੰ ਇਨਫੋਰਮੇਸ਼ਨ ਮਿਲਦੇ ਹੀ ਜਿੰਨੀ ਜਲਦੀ ਹੋ ਸਕੇ ਅਸੀਂ ਲੋਕੇਸ਼ਨ ਤੇ ਪਹੁੰਚਦੇ ਆ ਤੇ ਸਭ ਤੋਂ ਪਹਿਲਾਂ ਅਸੀਂ ਦੇਖਦੇ ਆ ਕਿ ਜੇ ਕੋਈ ਵਿੱਚ ਫਸਿਆ ਹੋਇਆ ਤਾਂ ਉਹਨੂੰ ਬਾਹਰ ਕਿਵੇਂ ਕੱਢੀਏ ਕਿ ਸੇਫਲੀ ਨਿਕਲਣ ਤੇ ਉਹਨਾਂ ਨੂੰ ਜ਼ਿਆਦਾ ਸੱਟ ਨਾ ਲੱਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿੰਨੀ ਕੁ ਮਾਮੂਲੀ ਸਾਡੇ ਤੋਂ ਟੈਕਲ ਹੋ ਸਕੇ ਸੱਟ ਜਿੰਨੀ ਕੁ ਮੋੜਲੀ ਸਹਾਇਤਾ ਦਿੱਤੀ ਜਾ ਸਕੇ ਅਸੀਂ ਉਹ ਦਿੰਨੇ ਆ ਜੇ ਜ਼ਿਆਦਾ ਸੀਰੀਅਸ ਇੰਜਰੀ ਹੋਵੇ ਤਾਂ ਇਹ ਅਸੀਂ ਐਂਬੂਲੈਂਸ ਨਾਲ ਦੀ ਨਾਲ ਕਾਲ ਕੀਤੀ ਹੁੰਦੀ ਹੈ ਸਾਡੇ ਅਸੀਂ ਨਾਲ ਦੇ ਨਾਲ ਉਹਨਾਂ ਨੂੰ ਹਸਪਤਾਲ ਪਹੁੰਚਾ ਕੇ ਉਹਨਾਂ ਨੂੰ ਪ੍ਰੋਪਰ ਮੈਡੀਕੇਸ਼ਨ ਪ੍ਰੋਵਾਈਡ ਕਰਵਾਂਦੇ ਆ ਤੇ ਬਾਅਦ ਵਿੱਚ ਅਸੀਂ ਟ੍ਰੈਫਿਕ ਕਲੀਅਰ ਕਰਨ ਲਈ ਵਹੀਕਲਸ ਨੂੰ ਵੀ ਐਕਸਾਈਡ ਕਰਵਾਂਦੇ ਆ ਤਾਂ ਕਿ ਟ੍ਰੈਫਿਕ ਵੀ ਬਲੌਕ ਨਾ ਹੋਵੇ ਤੇ ਆਵਾਜਾਈ ਦੀ ਕੋਈ ਦਿੱਕਤ ਨਾ ਆਵੇ ਆਮ ਪਬਲਿਕ ਟਾਈਮ ਨਾਲ ਆਪਣੇ ਆਫਿਸ ਸਕੂਲ ਤੇ ਆਪਣੀ ਮੀਟਿੰਗਸ ਲਈ ਪਹੁੰਚ ਸਕੇ ਸਰ ਸੜਕ ਦੇ ਉੱਤੇ ਰੋਡ ਵੇਸਤੀ ਬੱਸ ਨੇ ਕਈ ਪਲਟੀਆਂ ਖਾਧੀਆਂ ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਹਾ ਜਾ ਰਿਹਾ ਕਿ ਪੀ ਆਰਟੀਸੀ ਦੀ બસ ਅਤੇ ਟਰੱਕ ਦੇ ਵਿਚਾਲੇ ਟੱਕਰ ਹੋ ਕੇ ਤੇ ਬਸ ਸੜਕ ਤੇ ਪਲਟ ਜਾਂਦੀ ਹੈ ਜਿਸ ਦੇ ਦੌਰਾਨ ਕਈ ਸਵਾਰੀਆਂ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ ਜਿਨ੍ਹਾਂ ਦੇ ਵਿੱਚੋਂ ਕੁਝ ਸਵਾਰੀਆਂ ਦੀ ਹਾਲਤ ਗੰਭੀਰ ਬਣੀ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਬਸ ਦੇ ਵਿੱਚ ਫਸੀਆਂ ਸਵਾਰੀਆਂ ਨੂੰ ਖਿੜਕੀਆਂ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਗਿਆ ਜ਼ਖਮੀ ਸਵਾਰੀਆਂ ਨੂੰ ਵਕਫ ਵਕਫ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਰਫਾਇਆ ਗਿਆ ਸੋ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਨਵਾਂ ਬੱਸ ਅੱਡਾ ਨੇੜੇ ਇਹ ਵੱਡਾ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਕਿ ਬੱਸ ਦੇ ਵਿੱਚ 20 ਦੇ ਕਰੀਬ ਸਵਾਰੀਆਂ ਬੈਠੀਆਂ ਹੋਈਆਂ ਸਨ ਇਹਨਾਂ ਦੇ ਵਿੱਚ ਡਰਾਈਵਰ ਅਤੇ ਕੰਡਕਟਰ ਨੂੰ ਹੀ ਜ਼ਿਆਦਾ ਸੱਟਾਂ ਲੱਗੀਆਂ ਨੇ ਦੱਸਿਆ ਜਾ ਰਿਹਾ ਕਿ ਬੱਸ ਸ਼ਿਮਲਾ ਤੋਂ ਬਠਿੰਡਾ ਜਾ ਰਹੀ ਸੀ ਤਾਂ ਇਸ ਦੌਰਾਨ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚਦੀ ਹੈ ਜਿਨ੍ਹਾਂ ਨੇ ਜਖਮੀ ਸਫਾਰੀਆਂ ਨੂੰ ਬਸ ਤੇ ਵਿੱਚੋਂ ਬਾਹਰ ਕਢਾਉਣ ਦੇ ਵਿੱਚ ਮਦਦ ਕੀਤੀ ਹੈ ਸੋ ਤਸਵੀਰਾਂ ਤੁਹਾਡ ਨਾਲ ਸਾਂਝੀਆਂ ਕਰਿਆ ਹਾਲਾਕਿ ਜਾਨੀ ਨੁਕਸਾਨ ਨਹੀਂ ਹੋਇਆ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਰੁੱਕ ਲੈਂਦੇ ਆ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਬਣੇ ਹੋਏ ਨੇ ਅਰੇ ਬਸ Shimla ਤੋਂ ਆ ਰਹੀ ਸੀ ਜੀ 3 ਵਜੇ ਦੇ ਕਰੀਬ ਇਹ ਹਾਦਸਾ ਹੋਇਆ ਈ ਰਾਤ ਨੂੰ ਲਾਈਟਸ ਆਫ ਹੋਣ ਕਰਕੇ ਟਰੱਕ ਸਪੀਡ 'ਚ ਆ ਰਿਹਾ ਸੀ ਜੀ ਇਹਦੇ ਵਿੱਚ ਆ ਕੇ ਵੱਜਿਆ ਈ ਜਿਸ ਨਾਲ ਇਹ ਉਹਦੇ ਸਾਹਮਣੇ ਵਾਲੀ ਸਾਈਡ ਤੇ ਲਾਈਟਸ ਦੇ ਕੋਲ ਟੱਕਰ ਹੋ ਕੇ ਹੀ ਪਲਟ ਗਈ ਜੀ ਜਿਸ ਵਿੱਚ ਇਹਦੇ ਵਿੱਚ 22 ਦੇ ਕਰੀਬ ਸਵਾਰੀਆਂ ਕੰਡਕਟਰ ਤੇ ਡਰਾਈਵਰ ਸੀਗਾ ਈ ਜਿਨ੍ਹਾਂ ਨੂੰ ਪਲਟਣ ਦੀ وجہ ਤੋਂ ਜਿਵੇਂ ਸ਼ੀਸ਼ੇ ਵਗੈਰਾ ਟੁੱਟਣ ਦੀ وجہ ਤੋਂ ਕੁਝ ਤਾਮਾਮੋਲੀ ਸੱਟਾਂ ਆਈਆਂ ਈ ਡਰਾਈਵਰ ਤੇ ਕੰਡਕਟਰ ਨੂੰ ਥੋੜੀ ਸੀਰੀਅਸ ਆਈ ਈ ਉਹ ਰਜਿੰਦਰਾ ਚ ਨਹੀਂ ਬਾਕੀ ਨਾਲ ਹੀ ਹਸਪੀਟਲ ਆਈ ਉਨਾਂ ਨਾਲ ਦੀ ਇਧਰ ਕਰ ਦਿੱਤਾ ਗਿਆ ਸੀ ਐਸਐਸਐਫ ਦੀ ਟੀਮ ਨੇ ਵੀ ਆ ਕੇ ਜਿੰਨੀ ਕ ਹੈਲਪ ਹੋ ਸਕਦੀ ਹੈ ਸਾਰੀ ਕਰਵਾਈ ਬੱਸ ਨੂੰ ਇੱਕ ਸਾਈਡ ਤੇ ਕਰਵਾਇਆ ਤਾਂ ਕਿ ਟ੍ਰੈਫਿਕ ਬਲੌਕ ਨਾ ਹੋਵੇ ਤੇ ਹਾਈਡਰਾ ਵਗੈਰਾ ਨੂੰ ਬੁਲਾ ਕੇ ਅਰੇਂਜਮੈਂਟ ਤਿਆਰ ਕਰਵਾਇਆ ਤਾਂ ਕਿ ਨੂੰਨ ਸਿੱਧੀ ਕਰਵਾ ਦੇ ਸੀ ਸਾਈਡ ਤੇ ਕਰਵਾ ਦਈਏ ਹੁਣ ਕੋਈ ਬੱਚੇ ਦਾ ਬਜ਼ੁਰਗ ਨਹੀਂ ਸੀ ਸਾਰੇ ਅਡਲਟ ਸੀ ਸਿਗੇ ਜਿਆਦਾ ਛੋਟੇ ਬੱਚੇ ਨਹੀਂ ਸੀ ਹਾਂਜੀ ਥੋੜੇ ਬਹੁਤ ਏਜਡ ਵੀ ਹੈਗੇ ਸੀਗੇ ਮਾਮੂਲੀ ਲੱਗਿਆ ਨੇ ਸਰ ਜਿਵੇਂ ਸਕ੍ਰੈਚੀਜ਼ ਆਂਦੇ ਨੇ બસ દેਉ ਕਿਉਂਕਿ ਪਲਟ ਪਲਟਣ ਦੀ ਵਜੇ ਤੋਂ ਉੱਪਰ-ਨੀਚੇ ਜਿਵੇਂ ਗੋਡੇ ਵਗੈਰਾ ਵੱਜਦੇ ਨਹੀਂ ਜ਼ਰਾ ਫਰ ਆ ਜਾਂਦੀ ਹੈ ਜਿਵੇਂ ਮਾੜੀ-ਮੋਟੀ ਸਾਟੀ ਉੱਧਰ ਥੋੜੀ-ਬਹੁਤ ਸੱਟ ਲੱਗੀਆਂ ਨੇ ਵਿਚਾਰ ਰਹਿ ਗਿਆ ਸਰ ਸਬਦਾ ਵਿਚਾਰ ਰਹਿ ਗਿਆ ਜੀ ਸਾਈਡ ਤੇ ਟੱਕਰ ਲੱਗ ਕੇ ਦੀ ਹੈ ਕਿ ਉਹਨਾਂ ਜ਼ਿਆਦਾ ਲੱਗਿਆ ਨਹੀਂ ਕਿੰਨੀ ਤੇ ਬਤਾ ਤੁਸੀਂ ਆਉਣਾ ਦੇਗਾ ਕਿ ਕਿੰਨੇ ਦਿਨ ਦੀ ਉਹ ਸਰ ਜਿਵੇਂ 프ਰੰਟ ਤੇ ਸੀਗੇ ਤੇ 프ਰੰਟ ਤੋਂ ਥੋੜਾ ਪਤਾ ਹੈ ਤੁਹਾਨੂੰ ਡਰਾਈਵਰ ਦੀ ਸੀਟ ਥੋੜੀ ਨੀਵੀਂ ਵਗੈਰਾ ਵੀ ਹੁੰਦੀ ਐ ਸੋ ਉਸ ਵਜੇ ਤੋਂ ਥੋੜਾ ਬਹੁਤ ਜ਼ਿਆਦਾ ਉਹਨਾਂ ਨੂੰ ਹਿੱਟ ਹੋ ਗਿਆ ਟਿਕਨਕਰ ਵੀ ਜਿਵੇਂ ਅੱਗੇ ਹੀ ਸੀਗੇ ਉਹਨਾਂ ਨੂੰ ਥੋੜਾ ਜ਼ਿਆਦਾ ਬਲੀਡਿੰ ਰਜਿੰਦਰ ਜੀ ਦਾ ਕਲ ਨੇ ਨਾਰਮਲ ਨੇ ਉਹਨਾਂ ਦੇ ਨਾਲ ਦੇ ਮੈਂਬਰਜ਼ ਉਥੇ ਨਾਲ ਨੇ ਉਹਨਾਂ ਦੇ ਹੁਣ ਉਹ ਵੀ ਰਿਕਵਰ ਕਰ ਰਹੇ ਨੇ ਸਰ ਜਿੰਨਾ ਸਾਨੂੰ ਸਾਡੀ ਟ੍ਰੇਨਿੰਗ ਦੇ ਕੇ ਸਿਖਾਇਆ ਗਿਆ ਸਾਡਾ ਜਿੰਨਾ ਫਰਜ਼ ਹੈ ਅਸੀਂ ਸਾਨੂੰ ਇਨਫੋਰਮੇਸ਼ਨ ਮਿਲਦੇ ਹੀ ਜਿੰਨੀ ਜਲਦੀ ਹੋ ਸਕੇ ਅਸੀਂ ਲੋਕੇਸ਼ਨ ਤੇ ਪਹੁੰਚਦੇ ਆ ਤੇ ਸਭ ਤੋਂ ਪਹਿਲਾਂ ਅਸੀਂ ਦੇਖਦੇ ਆ ਕਿ ਜੇ ਕੋਈ ਵਿੱਚ ਫਸਿਆ ਹੋਇਆ ਤਾਂ ਉਹਨੂੰ ਬਾਹਰ ਕਿਵੇਂ ਕੱਢੀਏ ਕਿ ਸੇਫਲੀ ਨਿਕਲਣ ਤੇ ਇਹਨਾਂ ਨੂੰ ਜ਼ਿਆਦਾ ਸੱਟ ਨਾ ਲੱਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿੰਨੀ ਕੁ ਮਾਮੂਲੀ ਸਾਡੇ ਤੋਂ ਟੈਕਲ ਹੋ ਸਕੇ ਸੱਟ ਜਿੰਨੇ ਮੁਢਲੀ ਜ਼ਾਇਤਾ ਦਿੱਤੀ ਜਾ ਸਕੀ ਅਸੀਂ ਉਹ ਦਿੰਨੇ ਆ ਜੇ ਜ਼ਿਆਦਾ ਸੀਰੀਅਸ ਇੰਜਰੀ ਹੋਵੇ ਤਾਂ ਇਹ ਅਸੀਂ ਐਂਬੂਲੈਂਸ ਨਾਲ ਦੀ ਨਾਲ ਕਾਲ ਕੀਤੀ ਹੁੰਦੀ ਹੈ ਸਾਡੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਹਸਪੀਟਲ ਪਹੁੰਚਾ ਕੇ ਉਹਨਾਂ ਨੂੰ ਪ੍ਰੋਪਰ ਮੈਡੀਕੇਸ਼ਨ ਪ੍ਰੋਵਾਈਡ ਕਰਵਾਉਂਦੇ ਆ ਤੇ ਬਾਅਦ ਵਿੱਚ ਅਸੀਂ ਟ੍ਰੈਫਿਕ ਕਲੀਅਰ ਕਰਨ ਲਈ ਵਹੀਕਲਸ ਨੂੰ ਵੀ ਐਕਸਾਈਡ ਕਰਵਾਉਂਦੇ ਆ ਤਾਂ ਕਿ ਟ੍ਰੈਫਿਕ ਵੀ ਬਲੌਕ ਨਾ ਹੋਵੇ ਤੇ ਆਵਾਜਾਈ ਦੀ ਕੋਈ ਦਿੱਕਤ ਨਾ ਆਵੇ ਆਮ ਪਬਲਿਕ ਟਾਈਮ ਨਾਲ ਆਪਣੇ ਆਫਿਸ ਸਕੂਲ ਤੇ ਆਪਣੀ ਮੀਟਿੰਗਸ ਲਈ ਪਹੁੰਚ ਸਕੇ ਸਰ